ਜੀ।
ਮੇਰੀ ਤਾਂ ਕੋਈ ਔਕਾਤ ਹੀ ਨਹੀਂ ਹੈ, ਮੈਂ ਤਾਂ ਤੇਰੇ ਦਰ ਦੀ ਖਾਕ ਦੀ ਵੀ ਮੇਰੀ ਔਕਾਤ ਨਹੀਂ ਹੈ।
ਜੀ।
ਜਦੋਂ ਸ਼ਾਮ ਨੂੰ ਅ, ਰਾਤ ਨੂੰ ਸਾਢੇ ਅੱਠ ਵਜੇ ਮੋਤੀਬਾਗ ਗੁਰਦੁਆਰਾ ਸਾਹਿਬ 'ਚ ਸੁਖਾਸਨ 'ਚ ਗੁਰੂ ਸਾਹਿਬ ਜਾਂਦੇ ਹੈ, ਤਾਂ ਉਦੋਂ ਮੈਂ ਤੇ ਮੇਰੇ ਹਸਬੈਂਡ ਉਹਨਾਂ ਦੇ ਉੱਤੇ ਫੁੱਲ ਗੇਰ ਕੇ ਨਤਮਸਤਕ।
ਅਸਲਾਮੁਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਆਪਾਂ ਗੱਲ ਕਰਾਂਗੇ ਚਾਰ ਸਾਹਿਬਜ਼ਾਦਿਆਂ ਦੀ ਕਿ ਸਾਨੂੰ ਪਤਾ ਹੈ ਚਾਰ ਸਾਹਿਬਜ਼ਾਦਿਆਂ ਨੇ ਕਿਸ ਤਰ੍ਹਾਂ ਜ਼ੁਲਮ ਬਰਦਾਸ਼ਤ ਕੀਤਾ, ਜਿਸ ਤਰ੍ਹਾਂ ਉਹਨਾਂ ਤੇ ਜ਼ੁਲਮ ਹੋਇਆ ਮੁਗਲਾਂ ਦੇ ਦੌਰ ਦੇ ਅੰਦਰ, ਜਿਸ ਤਰ੍ਹਾਂ ਮੁਗਲਾਂ ਨੇ ਜ਼ੁਲਮ ਕੀਤਾ ਚਾਰ ਸਾਹਿਬਜ਼ਾਦਿਆਂ ਦੇ ਉੱਤੇ ਤੇ ਕਿੰਨੀਆਂ ਇਹਨਾਂ ਨੇ ਤਕਲੀਫਾਂ ਬਰਦਾਸ਼ਤ ਕੀਤੀਆਂ। ਇੱਕ ਮੁਸਲਮਾਨ ਔਰਤ ਚਾਰ ਸਾਹਿਬਜ਼ਾਦਿਆਂ ਦੇ ਬਾਰੇ ਗੱਲ ਕਰ ਰਹੀ ਹੈ ਤੇ ਬਹੁਤ ਇਮੋਸ਼ਨਲ ਵੀਡੀਓ ਹੈ। ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਹਾਂ।
ਇਸੇ ਤਰ੍ਹਾਂ ਜੇ ਕਿਤੇ ਦਸ਼ਮ ਪਿਤਾ, ਉਹ ਵਕਤ ਸੀ ਜਦੋਂ ਤੁਸੀਂ ਸਰੇਆਮ ਦਿਖਦੇ ਸੀ ਗਨੀ ਖਾਨ ਨਬੀ ਖਾਨ ਨੂੰ। ਗੁਰੂ ਸਾਹਿਬ ਜਦੋਂ ਤੁਸੀਂ ਭੀਖਮ ਸ਼ਾਹ ਜੀ ਨੂੰ ਦਿਖੇ, ਗੁਰੂ ਸਾਹਿਬ ਜਦੋਂ ਤੁਸੀਂ ਨਵਾਬ ਸ਼ੇਰ ਖਾਨ ਨੂੰ ਮਿਲੇ, ਕਿਤੇ ਉਸ ਵਕਤ ਮੈਂ ਵੀ ਹੁੰਦੀ ਤਾਂ ਮੈਂ ਤੇਰੇ ਪੈਰ ਫੜ ਲੈਂਦੀ ਔਰ ਕਹਿੰਦੀ ਕੋਈ ਹੁੰਦੀਆਂ ਰਹਿਣ ਜੰਗਾਂ, ਤੂੰ ਨਾ ਲੜ, ਤੂੰ ਸਾਤੋਂ ਦੂਰ ਨਾ ਜਾਈਂ। ਤੈਨੇ ਬੜੀ ਛੋਟੀ ਉਮਰ 'ਚ ਦਸ਼ਮ ਪਿਤਾ ਸਾਤੋਂ ਲੋਕਾਂ ਤੋਂ ਠੀਕ ਹੈ, ਪਰ ਸਾਡੇ ਦਿਲਾਂ ਤੇ ਤੇਰਾ ਨਾਮ ਲਿਖਿਆ ਹੋਇਆ ਹੈ, ਸਾਡੇ ਦਿਲਾਂ ਦੇ ਅੰਦਰ ਤੁਸੀਂ ਵਸਦੇ ਹੋ ਗੁਰੂ ਸਾਹਿਬ। ਇਹਨੂੰ ਕੋਈ ਜਾਤ ਪਾਤ, ਕੋਈ ਧਰਮ, ਇਹ ਅਲੱਗ ਲੱਗਦਾ ਹੈ ਕਿ ਦਸ਼ਮ ਪਿਤਾ, ਇਹ ਵਡਿਆਈਆਂ ਤਾਂ ਤੇਰੀਆਂ ਨੇ ਮੇਰੀ ਤਾਂ ਕੋਈ ਔਕਾਤ ਹੀ ਨਹੀਂ ਹੈ, ਮੈਂ ਤਾਂ ਤੇਰੇ ਦਰ ਦੀ ਖਾਕ ਦੀ ਵੀ ਮੇਰੀ ਔਕਾਤ ਨਹੀਂ ਹੈ।
ਜੀ। ਜੀ।
ਜਦੋਂ ਸ਼ਾਮ ਨੂੰ ਅ, ਰਾਤ ਨੂੰ ਸਾਢੇ ਅੱਠ ਵਜੇ ਮੋਤੀਬਾਗ ਗੁਰਦੁਆਰਾ ਸਾਹਿਬ 'ਚ ਸੁਖਾਸਨ 'ਚ ਗੁਰੂ ਸਾਹਿਬ ਜਾਂਦੇ ਹੈ, ਤਾਂ ਉਦੋਂ ਮੈਂ ਤੇ ਮੇਰੇ ਹਸਬੈਂਡ ਉਹਨਾਂ ਦੇ ਉੱਤੇ ਫੁੱਲ ਗੇਰ ਕੇ ਨਤਮਸਤਕ ਹੁੰਨੇ ਆ ਤੇ ਉਦੋਂ ਇਸ ਤਰ੍ਹਾਂ ਲੱਗਦਾ ਹੈ ਕਿ ਗੁਰੂ ਸਾਹਿਬ ਮੈਨੂੰ ਇਹ ਕਹਿ ਰਹੇ ਨੇ ਕਿ ਬੇਟਾ, ਮੈਨੇ ਤਾਂ ਕਦੇ ਪੂਰੀ ਕਾਇਨਾਤ ਦੀਆਂ ਲੜਾਈਆਂ ਲੜਨ ਵੇਲੇ ਇਹ ਨਹੀਂ ਸੋਚਿਆ ਕਿ ਹਿੰਦੂ ਦੀ ਲੜਾਈ ਲੜ ਰਹੇ ਹਾਂ, ਸਿੱਖ ਦੀ ਜਾਂ ਮੁਸਲਮਾਨ ਦੀ। ਤੂੰ ਜ਼ਿੰਦਗੀ ਦੇ ਇਸ ਸਮੁੰਦਰ 'ਚ ਐਸਾ ਉਫਾਨ ਲਿਆ ਦੇ, ਐਸੀ ਗੱਲ ਕਰ ਕਿ ਜਦੋਂ ਫੌਜਾਂ ਨੂੰ ਲੜਾਉਣ ਵਾਲਾ ਜਰਨੈਲ ਹੈ ਜਿਹੜਾ, ਅਗਰ ਉਹ ਕਿਤੇ ਕਮਜ਼ੋਰ ਹੋ ਜਾਵੇ ਤਾਂ ਫਿਰ ਮਰੀਆਂ ਹੋਈਆਂ ਫੌਜਾਂ ਮਾਰ ਨਹੀਂ ਸਕਦੀਆਂ ਹੁੰਦੀਆਂ। ਔਰ ਜਦੋਂ ਦਸ਼ਮ ਪਿਤਾ ਦੀ ਇੱਕ ਵਾਰ ਜਾਂ ਇੱਕ ਉਹਦਾ ਲਫ਼ਜ਼ ਵੀ ਕਿਤੇ ਲੋਕਾਂ ਨੂੰ ਪਤਾ ਲੱਗ ਜੇ ਤਾਂ ਉਹ ਫੌਜਾਂ ਮਰੀਆਂ ਹੋਈਆਂ ਵੀ ਖੜੀਆਂ ਹੋ ਜਾਂਦੀਆਂ ਕਿ ਹੈਂ, ਐਸਾ ਸੀ ਦਸ਼ਮ ਪਿਤਾ। ਉਹ ਕਹਿੰਦਾ ਚੂੰ ਕਾਰਾਜ ਹਮਾ ਹੀਲਤ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਵ ਸ਼ਮਸ਼ੀਰ ਦਸਤ। ਜਦੋਂ ਦੁਸ਼ਮਣ, ਜਦੋਂ ਹੱਦ ਕੋਈ ਵੀ ਇਨਸਾਨ ਕਿਸੇ ਗੱਲ ਦੀ ਕਰ ਦੇ ਤਾਂ ਉਦੋਂ ਤਲਵਾਰ ਦੀ ਵਰਤੋਂ ਕਰੋ, ਹਲਾਲ ਹੈ ਪਰ ਗੁਰੂ ਨਾਨਕ ਦੇਵ ਜੀ ਐਸੇ ਸੀ ਕਿ ਉਹਨਾਂ ਦੇ ਕੋਲ ਕੋਈ ਹਥਿਆਰ ਹੀ ਨਹੀਂ ਸੀ।
ਜੀ।
ਗੁਰੂ ਨਾਨਕ ਦੇਵ ਜੀ ਕੋਲ ਕੋਈ ਹਥਿਆਰ ਨਹੀਂ ਸੀ।
ਪਰ ਜੇ ਆਪਾਂ ਇਸ ਗੱਲ ਨੂੰ ਲਈਏ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਜਿਹੜੇ ਸ਼ਬਦ ਨੇ ਉਸ ਸਮੇਂ ਦੀਆਂ ਹਕੂਮਤਾਂ ਦੇ ਲਈ ਵਰਤੇ ਹੋਏ, ਉਹ ਵੀ ਕਿਸੇ ਹਥਿਆਰ ਤੋਂ ਘੱਟ ਨਹੀਂ ਸਨ। ਜਦੋਂ ਰਾਜੇ ਸ਼ੀਂਹ ਮੁਕੱਦਮ ਕੁੱਤੇ ਕਿਹਾ, ਬਾਬਰ ਨੂੰ ਜਾਬਰ ਕਹਿਣਾ ਵੀ ਕਿਸੇ ਜੰਗ ਲੜਨ ਤੋਂ ਘੱਟ ਨਹੀਂ ਸੀ।
ਗੁਰੂ ਗੋਬਿੰਦ ਸਿੰਘ ਜੀ ਕੋਈ ਜੰਗ ਲੜਨਾ ਹੀ ਨਹੀਂ ਚਾਹੁੰਦੇ ਸੀ।
ਹੂੰ
ਸਿੱਖ ਕਦੇ ਲੜਨਾ ਹੀ ਨਹੀਂ ਚਾਹੁੰਦੇ। ਮੈਂ ਦਾਅਵੇ ਨਾਲ ਕਹਿੰਨੀ ਆ, ਲਿਆਓ ਮੇਰਾ ਖੂਨ ਕੱਢ ਕੇ ਲਿਖਾਓ, ਕੋਈ ਸਿੱਖ ਅਗਰ ਲੜਾਈ ਕਰਨੀ ਚਾਹੁੰਦਾ ਹੋਵੇ। ਸਿੱਖ ਤਾਂ ਲੰਗਰ ਵਰਤਾਉਣਾ ਜਾਣਦੇ ਨੇ। ਰੰਗੀ ਦੇ ਮੁਸਲਮਾਨਾਂ ਵਾਸਤੇ ਕੋਈ ਨਹੀਂ ਗਿਆ, ਸਭ ਤੋਂ ਪਹਿਲਾਂ ਸਾਡੇ ਸਿੱਖ ਚਲੇ ਗਏ। ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਉੱਥੇ ਗੁਰੂ ਗੋਬਿੰਦ ਸਿੰਘ ਜੀ ਲੜਨਾ ਕਦੋਂ ਚਾਹੁੰਦੇ ਸੀ? ਉਹ ਤਾਂ ਤਲਵਾਰ ਦੀ ਵਰਤੋਂ ਕਰਨਾ ਹੀ ਨਹੀਂ ਚਾਹੁੰਦੇ ਸੀ। ਉਹ ਤਾਂ ਕਹਿੰਦੇ ਜਦੋਂ ਜ਼ੁਲਮ ਦੀ ਇੰਤਹਾ ਹੋ ਜੇ, ਜਦੋਂ ਸਰੇਆਮ ਸਿੱਖਾਂ ਦੇ ਕਤਲ ਹੋਣ ਲੱਗ ਜਾਣ, ਜਦੋਂ ਸਰੇਆਮ ਜ਼ੁਲਮ ਹਿੰਦੂਆਂ ਤੇ ਹੋਣ ਲੱਗ ਜੇ ਜਾਂ ਕਿਸੇ ਮੁਸਲਮਾਨ ਤੇ ਹੋਣ ਲੱਗ ਜੇ, ਤਾਂ ਉਸ ਵਕਤ ਤੁਹਾਡਾ ਫਰਜ਼ ਹੈ ਕਿ ਤੁਸੀਂ ਆਪਣੀ ਤਾਕਤ ਦਾ ਇਜ਼ਹਾਰ ਕਰੋ ਔਰ ਐਸੀ ਦੀ ਤੈਸੀ ਦੁਸ਼ਮਣ ਦੀ ਫੇਰ ਦੋ, ਫਿਰ ਤੁਸੀਂ ਮੇਰੇ ਬੱਚੇ ਹੋ। ਚੁੱਪ ਕਰਕੇ ਨਾ ਬੈਠੇ ਹੋ, ਜ਼ੁਲਮ ਨਾ ਸਹਿਓ, ਨਾ ਜ਼ੁਲਮ ਕਰਿਓ। ਸਿੱਖ ਕਦੇ ਕਿਸੇ ਤੇ ਪਹਿਲਾਂ ਜ਼ੁਲਮ ਨਹੀਂ ਕਰਦਾ, ਇਸ ਗੱਲ ਦਾ ਦਾਅਵਾ ਮੇਰਾ। ਕਿਤੇ ਇਤਿਹਾਸ ਦੇ ਪੰਨਿਆਂ ਤੇ ਇੱਕ ਵੀ ਲੜਾਈ ਐਸੀ ਦਿਖਾ ਦਿਓ ਜਿੱਥੇ ਦਸ਼ਮ ਪਿਤਾ ਨੇ ਕਿਸੇ ਬੇਕਸੂਰ ਨੂੰ ਮਾਰਿਆ ਹੋਵੇ, ਜਿੱਥੇ ਦਸ਼ਮ ਪਿਤਾ ਨੇ ਬਿਨਾਂ ਕਾਰਨ ਆਪਣੇ ਲਈ, ਆਪਣੇ ਬੱਚਿਆਂ ਲਈ, ਰਾਜ ਭਾਗ ਲਈ, ਦੌਲਤ ਲਈ ਕੋਈ ਲੜਾਈ ਲੜੀ ਹੋਵੇ। ਤੁਸੀਂ ਗੱਲ ਕਰਦੇ ਹੋ ਹਥਿਆਰਾਂ ਦੀ, ਇਹਨਾਂ ਨੇ ਤਾਂ ਦੂਜਿਆਂ ਦੀ ਹਿਫਾਜ਼ਤ ਕੀਤੀ, ਇਹਨਾਂ ਨੇ ਤਾਂ ਦੂਸਰਿਆਂ ਨੂੰ ਬਚਾਇਆ। ਅੱਜ ਜਦੋਂ ਕੋਈ ਦਸ਼ਮ ਪਿਤਾ ਦਾ ਦਿਨ ਹੁੰਦਾ ਹੈ ਜਾਂ ਜਦੋਂ ਕੋਈ ਗੁਰੂ ਨਾਨਕ ਦੇਵ ਜੀ ਦਾ ਦਿਨ ਹੁੰਦਾ ਹੈ ਜਾਂ ਗੁਰੂ ਗ੍ਰੰਥ ਸਾਹਿਬ ਦਾ ਅਸੀਂ ਕੁਝ ਮਨਾਉਂਦੇ ਹਾਂ, ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖ ਇਕੱਲੇ ਲਾਈਟਾਂ ਕਿਉਂ ਜਗਾਉਂਦੇ ਨੇ ਬਈ। ਮੇਰੇ ਘਰ ਤੇ ਸਭ ਤੋਂ ਕਾਸਟਲੀ ਜਿੰਨੀ ਮੇਰੀ ਔਕਾਤ ਹੈ ਮੈਂ ਲਾਈਟਾਂ ਲਾਉਂਦੀ ਹਾਂ। ਮੈਨੂੰ ਕੋਈ ਪੁੱਛਦਾ ਕਿ ਅੱਜ ਕੀ ਹੈ, ਤਾਂ ਮੈਂ ਅੱਜ ਕਹਿੰਨੀ ਅੱਜ ਮੇਰੇ ਗੁਰੂ ਦਾ ਚਾਨਣਾ ਹੋਇਆ। ਤੇ ਜਿੰਨੇ ਜੋਗੀ ਮੈਂ ਆ, ਮੈਂ ਸੂਰਜ ਤਾਂ ਨਹੀਂ ਆ, ਪਰ ਮੈਂ ਆਪਣਾ ਇੱਕ ਦੀਵਾ ਬਲਾ ਕੇ ਜਗਾ ਕੇ ਉਸ ਦਸ਼ਮ ਪਿਤਾ ਨੂੰ, ਉਸ ਸਾਹਿਬੇ ਕਮਾਲ ਨੂੰ, ਉਸ ਕੁਰਬਾਨੀ ਦੀ ਇੱਕ ਐਸੀ ਮਿਸਾਲ ਨੂੰ, ਉਹ ਲਾਸਾਨੀ ਕੁਰਬਾਨੀਆਂ ਦਾ ਮਾਲਕ, ਓਏ ਕੋਈ ਆਟਾ ਦਾਨ ਕਰ ਦਿੰਦਾ ਹੈ, ਕੋਈ ਕੱਪੜਾ ਦਾਨ ਕਰ ਦਿੰਦਾ ਹੈ, ਕੋਈ ਡਾਲਰ ਦੇ ਦੇਗਾ, ਉਹ ਪਰ ਦਸ਼ਮ ਪਿਤਾ ਤੈਂ ਤਾਂ ਸਭ ਕੁਝ ਹੀ ਵਾਰਤਾ। ਪਿਤਾ ਤੈਂ ਵਾਰਤਾ, ਮਾਂ ਤੈਂ ਵਾਰਤੀ, ਬੱਚੇ ਵਾਰਤੇ, ਪੱਥਰਾਂ ਤੇ ਸੋਇਆ। ਉਹ ਬਾਦਸ਼ਾਹਾਂ ਦੇ ਬਾਦਸ਼ਾਹ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਤੈਨੂੰ ਸਰਾਣੇ ਰੇਸ਼ਮ ਦੇ ਲੈਣ ਦੀ ਆਦਤ ਤੇ ਤੂੰ ਪੱਥਰਾਂ ਤੇ ਸੋਇਆ ਕਿਵੇਂ? ਤੈਨੂੰ ਕਿਵੇਂ ਨੀਂਦ ਆਈ? ਉਹ ਤੇਰੀ ਉਪਮਾ ਦੇ ਵਿੱਚ ਪਿਆਰ ਦੀ ਤਾਂ ਗੱਲ ਛੱਡ, ਤੇਰੇ ਲਈ ਤਾਂ ਕਿੱਥੋਂ ਲੱਭੀਏ ਉਹ ਸ਼ਬਦ, ਤੈਨੂੰ ਸਜਾਈਏ, ਤੈਨੂੰ ਸਵਾਰੀਏ, ਤੇਰੀ ਦੁਨੀਆ ਨੂੰ ਦਸੀਏ ਕਿ ਤੇਰੇ ਜੈਸਾ ਨਾ ਹੈ ਨਾ ਕੋਈ ਹੋ ਸਕਦਾ। ਤੇਰੇ ਵਾਸਤੇ ਕਿੱਥੋਂ ਤੇਰੀ ਉਪਮਾ ਕਰੀਏ, ਕਿਵੇਂ ਤੇਰੀ ਪਿਆਰ ਦੀ ਗਾਥਾ ਦਸੀਏ ਕਿ ਜਦੋਂ ਦੁਸ਼ਮਣਾਂ ਨੂੰ ਭਗਾਣੀ ਦੇ ਯੁੱਧ 'ਚ ਮਾਰਨ ਗਏ, ਜਦੋਂ ਤੀਰ ਮਾਰਦੇ ਸੀ ਤਾਂ ਉਹਦੇ ਅੱਗੇ ਸੋਨਾ ਲਗਾ ਲੈਂਦੇ ਸੀ।
ਸੁਣਿਆ ਕਦੇ ਐਸਾ ਰਹਿਮ ਦਿਲ?
ਜੀ।
ਉਹ ਦਰਵੇਸ਼ ਬਾਦਸ਼ਾਹ ਸੀ, ਉਹ ਦਰਵੇਸ਼, ਉਹ ਬਾਦਸ਼ਾਹ ਸੀ, ਉਹ ਸ਼ਹਿਨਸ਼ਾਹ ਸੀ, ਉਹ ਦਰਵੇਸ਼ ਸੀ, ਉਹ ਸੰਤ ਸਿਪਾਹੀ ਸੀ, ਉਹ ਆਪੇ ਗੁਰਚੇਲਾ ਸੀ।
ਜੀ।
ਉਹਦੇ ਵਰਗਾ ਕਿੱਥੇ ਕਿਤੇ ਕਿੱਥੇ ਲੱਭੋਗੇ? ਉਹਦੇ ਲਈ ਤਾਂ ਹਸਤੀ ਮਿਟਾ ਦਿਓ, ਉਹਦੀ ਮੁਹੱਬਤ 'ਚ ਨਾ ਸੋਚੋ ਕੀ ਕਰ ਰਹੇ ਹਾਂ, ਬਸ ਇੱਕ ਐਸੀ ਮਿਸਾਲ ਕਾਇਮ ਕਰ ਦਿਓ ਕਿ ਉਹਨੇ ਜੋ ਕੀਤਾ ਉਹ ਇਤਿਹਾਸ ਦੇ ਪੰਨਿਆਂ ਤੇ ਆਉਣ ਵਾਲੀ ਦੁਨੀਆ ਦੇ ਵਿੱਚ ਨਾ ਤਾਂ ਕਦੇ ਕਿਸੇ ਨੇ ਕੀਤਾ ਤੇ ਨਾ ਹੀ ਕਦੇ ਕੋਈ ਕਰ ਸਕੇਗਾ।
ਜੀ।
ਇਸ ਤਰ੍ਹਾਂ ਸੀ ਜੀ ਕਿ ਮੈਂ ਮਤਲਬ ਗਲੀ 'ਚ ਖੇਡ ਰਹੇ ਸੀ ਤਾਂ ਮੇਰੇ ਫਾਦਰ, ਆਫਟਰ ਆਲ ਮੈਂ ਇੱਕ ਮੁਹੰਮਦਨ ਫੈਮਿਲੀ ਨੂੰ ਬਿਲੋਂਗ ਕਰਦੀ ਹਾਂ, ਉਹਨਾਂ ਨੇ ਮੇਰੇ ਮਦਰ ਦਾ ਨਾਮ ਜਾਫਰਾ ਹੈ, ਉਹਨਾਂ ਨੇ ਕਹਿਣਾ ਜਾਫਰਾ ਕੁੜੀ ਕਿੱਥੇ ਹੈ?
ਜੀ।
ਉਹ ਕਹਿੰਦੇ ਜੀ ਇੱਥੇ ਨਾਲ ਉਹਨਾਂ ਦੇ ਆਪਣਾ ਸਰਦਾਰ, ਉਹਨਾਂ ਦੇ ਉਹਨਾਂ ਦਾ ਵੀ ਨਾਮ ਗੁਰੂ ਸਾਹਿਬ ਤੇ ਸੀ, ਉਹਨਾਂ ਦੇ ਘਰ ਬੈਠੇ ਹੋਣੇ, ਉਹਨਾਂ ਦੇ ਘਰ ਬੈਠੇ ਹੋਣੇ, ਨਹੀਂ ਕੁੜੀਆਂ ਨਾਲ ਖੇਡਦੀ ਹੋਣੀ। ਉਹਨਾਂ ਨੇ ਕਹਿਣਾ ਨਹੀਂ ਬਹੁਤ ਟਾਈਮ ਹੋ ਗਿਆ, ਦੇਖੋ ਬੁਲਾਓ, ਆਵਾਜ਼ ਮਾਰੋ। ਉਹ ਬਾਹਰ ਗਏ, ਕਹਿੰਦੇ ਜੀ ਉੱਥੇ ਤਾਂ ਹੈ ਨਹੀਂ। ਕਹਿੰਦੇ ਜੇ ਕੁੜੀ ਨਹੀਂ ਟਾਈਮ ਤੇ ਮਿਲਦੀ ਤਾਂ ਤੁਸੀਂ ਦੇਖਦੇ ਕਿਉਂ ਨਹੀਂ ਹੁੰਦੇ ਕੁੜੀ ਗਈ ਕਿੱਥੇ ਹੈ? ਤਾਂ ਇੰਨੀ ਦੇਰ ਤੱਕ ਮੰਡੀ ਹੈ ਸਾਡੇ, ਸਬਜ਼ੀ ਮੰਡੀ, ਉੱਥੇ ਸਾਰੇ ਸਰਦਾਰ ਹੁੰਦੇ ਸੀ। ਉਹ ਕਹਿੰਦੇ ਕੀ ਗੱਲ, ਮੇਰੇ ਡੈਡੀ ਨੂੰ ਕਹਿੰਦੇ ਵੀ ਕੀ ਗੱਲ, ਮੰਮੀ ਨੂੰ ਕਹਿੰਦੇ ਜਾਫਰਾ ਕੀ ਗੱਲ ਹੋ ਗਈ? ਕਹਿੰਦੇ ਜੀ ਕੁੜੀ ਨਹੀਂ ਲੱਭ ਰਹੀ ਕਿੱਦੀ। ਕਹਿੰਦੇ ਕੁੜੀ ਨੂੰ ਕੀ ਲੱਭਣਾ, ਤਾਂ ਗੁਰਦੁਆਰੇ ਲੰਗਰ ਵਰਤਾ ਰਹੀ ਹੈ, ਉਹ ਤਾਂ ਗੁਰਦੁਆਰੇ ਦੇ ਵਿੱਚ ਛਬੀਲ ਵਰਤਾ ਰਹੀ ਹੈ, ਮੈਂ ਤਾਂ ਪੀ ਕੇ ਆ ਰਿਹਾ। ਉਦੋਂ ਮੈਨੂੰ ਕਿਹਨੇ ਦੱਸਿਆ ਸੀ? ਬਸ ਮੁਹੱਬਤ ਹੈ ਬਚਪਨ ਤੋਂ, ਜਦੋਂ ਵੀ ਕਿਤੇ ਲੱਭਣਾ ਹੋਵੇ, ਅੱਜ ਵੀ ਜਦੋਂ ਟਾਈਮ ਮਿਲਦਾ ਤਾਂ ਦੁੱਖ ਨਿਵਾਰਨ ਸਾਹਿਬ ਜਾ ਕੇ ਭਾਂਡਿਆਂ ਦੀ ਸੇਵਾ ਕਰਨ ਲੱਗ ਜਾਈਦੀ ਹੈ ਤੇ ਆਪਣੇ ਹਸਬੰਡ ਨੂੰ ਵੀ ਲਾਈਦਾ, ਬਿਟੀਆਂ ਨੂੰ ਵੀ ਕਹੀਦਾ, ਬੇਟੇ ਨੂੰ ਵੀ ਕਹੀਦਾ ਕਿ ਆਓ ਗੁਰੂ ਸਾਹਿਬ ਦੇ ਦਰ ਤੇ ਆਪਾਂ ਭਾਂਡਿਆਂ ਦੀ ਸੇਵਾ ਕਰਕੇ ਆਈਏ ਤੇ ਮੇਰੇ ਦਸ਼ਮ ਪਿਤਾ ਦੇ ਘਰ ਨੂੰ ਸਾਫ਼ ਕਰੀਏ। ਤੇ ਮੇਰੇ ਕੋਲ ਅਗਰ ਮੇਰਾ ਦਿਲ ਕਰਦਾ ਹੈ ਕੋਈ ਬਹੁਤ ਬੜੀ ਦੌਲਤ ਹੋਵੇ ਜਾਂ ਮੈਂ ਬਹੁਤ ਬੜੀ ਕਾਬਿਲ ਹੋਵਾਂ ਤਾਂ ਦੁਨੀਆ ਦੀ ਸਭ ਤੋਂ ਖੂਬਸੂਰਤ ਚੀਜ਼ ਮੈਂ ਆਪਣੇ ਘਰ ਨਾ ਸਜਾਵਾਂ, ਮੈਂ ਜਾ ਕੇ ਦਰਬਾਰ ਸਾਹਿਬ ਸਜਾਇਆ ਵਾਂ। ਔਰ ਸਭ ਤੋਂ ਬੜੀ ਸੋਚਦੀ ਰਹਿੰਦੀ ਹੈ ਕਿ ਗੁਰੂ ਸਾਹਿਬ ਸਭ ਤੋਂ ਬੜੀ ਚੀਜ਼ ਕਿਹੜੀ ਹੋ ਸਕਦੀ ਹੈ ਜਿਹੜੀ ਮੈਂ ਤੇਰੇ ਨਾਂ ਤੇ ਕੁਰਬਾਨ ਕਰਦਾ ਉਹ ਸਭ ਤੋਂ ਬੜੀ ਚੀਜ਼ ਕਿਹੜੀ ਹੈ ਜਿਹੜੀ ਮੈਂ ਤੇਰੇ ਵਾਸਤੇ ਕੁਰਬਾਨ ਕਰਦਾ?
ਜੀ।
ਤਾਂ ਮੇਰਾ ਦਿਲ ਕਰਦਾ ਕਿ ਮੈਂ ਖੁਦ ਹੀ ਹਾਂ, ਮੇਰੀ ਜਾਨ ਹੈ ਦਸ਼ਮ ਪਿਤਾ, ਹੋਰ ਤਾਂ ਨਹੀਂ, ਹਰ ਵਕਤ ਤੇਰੀ ਉਪਮਾ 'ਚ, ਤੇਰੇ ਨਾਮ 'ਚ ਮੈਂ ਸਮਰਪਿਤ ਹਾਂ।
ਜੀ।
ਦਸ਼ਮ ਪਿਤਾ ਤੇਰੇ ਵਾਸਤੇ, ਤੇਰੇ ਪਿਆਰ ਵਾਸਤੇ, ਤੇਰੀਆਂ ਕੁਰਬਾਨੀਆਂ ਵਾਸਤੇ, ਤੇਰੇ ਰੰਗ ਵਾਸਤੇ। ਕਹਿੰਦੇ ਕਿ ਮੇਰਾ ਉਹ ਜਿਵੇਂ ਕਹਿੰਦੇ ਆ ਨਾ ਕਿ ਜਰਾ ਮਾਛੀਵਾੜੇ ਦੀ ਹਵਾ ਨੂੰ ਕਿਸੇ ਮੁਸਲਮਾਨ ਨੇ ਕਿਹਾ ਕਿ ਜਰਾ ਆਹਿਸਤਾ ਚੱਲ ਮਾਛੀਵਾੜੇ ਦੀ ਇਹ ਹਵਾ। ਕਹਿੰਦੀ ਕਿਉਂ? ਕਹਿੰਦਾ ਇੱਥੇ ਮੇਰਾ ਗੋਬਿੰਦ ਸੁੱਤਾ ਹੈ, ਮੇਰਾ ਮਹਿਮਾਨ ਸੁੱਤਾ ਹੈ, ਬੜਾ ਪਿਆਰਾ ਸੁੱਤਾ ਹੈ, ਦੇਖੀ ਸ਼ੋਰ ਨਾ ਕਰੀ ਕਿਤੇ ਇਹਨੂੰ ਕੋਈ ਤੰਗੀ ਤਰੁੱਟੀ ਨਾ ਆ ਜੇ। ਇਸੇ ਤਰ੍ਹਾਂ ਜੇ ਕਿਤੇ ਦਸ਼ਮ ਪਿਤਾ, ਉਹ ਵਕਤ ਸੀ ਜਦੋਂ ਤੁਸੀਂ ਸਰੇਆਮ ਦਿਖਦੇ ਸੀ ਗਨੀ ਖਾਂ ਨਬੀ ਖਾਂ ਨੂੰ, ਗੁਰੂ ਸਾਹਿਬ, ਜਦੋਂ ਤੁਸੀਂ ਭੀਖਮ ਸ਼ਾਹ ਜੀ ਨੂੰ ਦਿਖੇ, ਗੁਰੂ ਸਾਹਿਬ, ਜਦੋਂ ਤੁਸੀਂ ਨਵਾਬ ਸ਼ੇਰ ਖਾਨ ਨੂੰ ਮਿਲੇ, ਕਿਤੇ ਉਸ ਵਕਤ ਮੈਂ ਵੀ ਹੁੰਦੀ ਤਾਂ ਮੈਂ ਤੇਰੇ ਪੈਰ ਫੜ ਲੈਂਦੀ ਔਰ ਕਹਿੰਦੀ, ਕੋਈ ਹੁੰਦੀਆਂ ਰਹਿਣ ਜੰਗਾਂ, ਤੂੰ ਨਾ ਲੜ, ਤੂੰ ਸਾਤੋਂ ਦੂਰ ਨਾ ਜਾਈਂ। ਤੈਨੇ ਬੜੀ ਛੋਟੀ ਉਮਰ 'ਚ ਦਸ਼ਮ ਪਿਤਾ ਸਾਤੋਂ ਲੋਕਾਂ ਤੋਂ ਠੀਕ ਹੈ, ਪਰ ਸਾਡੇ ਦਿਲਾਂ ਤੇ ਤੇਰਾ ਨਾਮ ਲਿਖਿਆ ਹੋਇਆ ਹੈ, ਸਾਡੇ ਦਿਲਾਂ ਦੇ ਅੰਦਰ ਤੁਸੀਂ ਵਸਦੇ ਹੋ ਗੁਰੂ ਸਾਹਿਬ। ਇਹਨੂੰ ਕੋਈ ਜਾਤ ਪਾਤ, ਕੋਈ ਧਰਮ ਇਹ ਅਲੱਗ ਨਹੀਂ ਕਰ ਸਕਦਾ। मजहब नहीं सिखाता आपस में वैर रखना, ਕੋਈ ਮਜ਼ਹਬ ਵੈਰ ਰੱਖਣਾ ਨਹੀਂ ਸਿਖਾਉਂਦਾ। ਦਸ਼ਮ ਪਿਤਾ, ਤੇਰੇ ਬੱਚਿਆਂ ਦੀ ਕੁਰਬਾਨੀ ਲਈ ਦਿਲ ਤੜਫਦਾ ਹੈ, ਤੜਫਦਾ ਰਹੂਗਾ। ਜੋ ਹੋਇਆ ਉਹ ਨਾ ਹੁੰਦਾ, ਐਸਾ ਜ਼ੁਲਮ ਨਾ ਹੋਇਆ ਹੁੰਦਾ। ਉਹ ਬਹੁਤ ਬੁਰਾ ਜ਼ੁਲਮ ਹੋਇਆ ਸੀ, ਜਿਸ ਜ਼ੁਲਮ ਦੀ ਕਹਾਣੀ ਦੁਨੀਆ ਜਦ ਤੱਕ ਜੀਊਗੀ ਕਹਿੰਦੀ ਰਹੂਗੀ। ਪਰ ਦਸ਼ਮ ਪਿਤਾ।
ਹਾਂਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਵੀਡੀਓ ਦੇਖ ਕੇ ਅੰਦਾਜ਼ਾ ਤੇ ਲਾ ਲਿਆ ਹੋਵੇਗਾ ਕਿ ਮੁਸਲਮਾਨ ਜਿਹੜੀ ਲੜਕੀ ਹੈ, ਮੁਸਲਮਾਨ ਔਰਤ ਹੈ, ਉਹ ਕਿੰਨੀ ਜਜ਼ਬਾਤੀ ਹੋ ਕੇ, ਕਿੰਨੀ ਇਮੋਸ਼ਨਲ ਹੋ ਕੇ ਗੱਲ ਕਰ ਰਹੀ ਹੈ। ਤੇ ਸਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਨੇ ਕੁਰਬਾਨੀਆਂ ਦਿੱਤੀਆਂ ਤੇ ਕਿੰਨਾ ਜ਼ੁਲਮ ਉਹਨਾਂ ਨੇ ਬਰਦਾਸ਼ਤ ਕੀਤਾ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹ ਮੁਸਲਮਾਨ ਔਰਤ ਦਾ ਪਿਆਰ, ਇਹਨਾਂ ਦਾ ਇਹਤਰਾਮ, ਉਹ ਸਾਨੂੰ ਦੱਸਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਇਹਨਾਂ ਨੂੰ ਕਿੰਨਾ ਲਗਾਓ ਹੈ, ਕਿੰਨਾ ਪਿਆਰ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਬਹੁਤ ਮਹਾਨ ਯੋਧਾ ਤੇ ਬਹੁਤ ਮਹਾਨ ਬਾਦਸ਼ਾਹ ਸੀ, ਜਿਨ੍ਹਾਂ ਨੇ ਹਮੇਸ਼ਾ ਜ਼ੁਲਮ ਕਰਨ ਵਾਲਿਆਂ ਦੇ ਖਿਲਾਫ ਆਵਾਜ਼ ਉਠਾਈ, ਉਹਨਾਂ ਦਾ ਮੁਕਾਬਲਾ ਕੀਤਾ ਤੇ ਇਹ ਨਹੀਂ ਦੇਖਿਆ ਕਿ ਸਾਹਮਣੇ ਮੈਂ ਜਿਸ ਬੰਦੇ ਦੀ ਸਪੋਰਟ ਕਰ ਰਿਹਾ ਵਾਂ ਉਹਦਾ ਧਰਮ ਕੀ ਹੈ, ਉਹ ਕਿਸ ਧਰਮ ਤੋਂ ਤਾਲੁਕ ਰੱਖਦਾ ਹੈ। ਹਮੇਸ਼ਾ ਹੱਕ ਤੇ ਸੱਚ ਦੇ ਨਾਲ ਖੜੇ ਰਹੇ ਤੇ ਸਨਾਤਨ ਧਰਮ ਦੀ ਵੀ ਉਹਨਾਂ ਨੇ ਹਿਫਾਜ਼ਤ ਕੀਤੀ। ਤੇ ਤੁਸੀਂ ਅੰਦਾਜ਼ਾ ਲਾਓ ਕਿ ਕਿੰਨੀਆਂ ਕੁ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਰ ਦੇ ਵਿੱਚ ਬੱਚਿਆਂ ਨੂੰ ਚਿਣਵਾਇਆ ਗਿਆ, ਬਹੁਤ ਜ਼ੁਲਮ ਹੋਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ ਸ਼ੁਕਰੀਆ।